ਹਾਏ ਜੱਟੀਏ ਮਰ ਜਾਏ ਜੱਟੀਏ, ਆਸ਼ਿਕਾਂ ਦੀਆਂ ਗੱਲਾਂ ਪੇਕੇ ਕਦੇ ਨਾ ਦੱਸੀਏ। ਹਾਏ ਜੱਟੀਏ ਨੀ ਮਰ ਜਾਏ ਜੱਟੀਏ, ਸਹੁਰਿਆਂ ਦੀਆਂ ਗੱਲਾਂ ਪੇਕੇ ਕਦੇ ਨਾ ਦੱਸੀਏ। ਬਾਰੀ ਵਿੱਚ ਬੈਠ ਕੇ ਮੈਂ ਫੇਰਾਂ ਕੰਘੀਆਂ, ਬਾਰੀ ਵਿੱਚ ਬੈਠ ਕੇ ਮੈਂ ਫੇਰਾਂ ਕੰਘੀਆਂ, ਅੱਜ ਪਤਾ ਲੱਗਾ ਮਾਹੀਏ ਨਾਲ ਮੰਗੀਆਂ, ਅੱਜ ਪਤਾ ਲੱਗਾ ਮਾਹੀਏ ਨਾਲ ਮੰਗੀਆਂ। ਹਾਏ ਜੱਟੀਏ ਮਰ ਜਾਏ ਜੱਟੀਏ, ਆਸ਼ਿਕਾਂ ਦੀਆਂ ਗੱਲਾਂ ਪੇਕੇ ਕਦੇ ਨਾ ਦੱਸੀਏ। ਹਾਏ ਜੱਟੀਏ ਮਰ ਜਾਏ ਜੱਟੀਏ, ਸਹੁਰਿਆਂ ਦੀਆਂ ਗੱਲਾਂ ਪੇਕੇ ਕਦੇ ਨਾ ਦੱਸੀਏ। ਬਾਰੀ ਵਿੱਚ ਬੈਠ ਕੇ ਮੈਂ ਬੁਣਾਂ ਸਲਾਈਆਂ, ਬਾਰੀ ਵਿੱਚ ਬੈਠ ਕੇ ਮੈਂ ਬੁਣਾਂ ਸਲਾਈਆਂ, ਅੱਜ ਪਤਾ ਲੱਗਾ ਮਾਹੀਏ ਨਾਲ ਵਿਆਹੀਆਂ, ਅੱਜ ਪਤਾ ਲੱਗਾ ਮਾਹੀਏ ਨਾਲ ਵਿਆਹੀਆਂ। ਹਾਏ ਜੱਟੀਏ ਮਰ ਜਾਏ ਜੱਟੀਏ, ਆਸ਼ਿਕਾਂ ਦੀਆਂ ਗੱਲਾਂ ਪੇਕੇ ਕਦੇ ਨਾ ਦੱਸੀਏ। ਹਾਏ ਜੱਟੀਏ ਮਰ ਜਾਏ ਜੱਟੀਏ, ਸਹੁਰਿਆਂ ਦੀਆਂ ਗੱਲਾਂ ਪੇਕੇ ਕਦੇ ਨਾ ਦੱਸੀਏ। ਬਾਰੀ ਵਿੱਚ ਬੈਠ ਕੇ ਮੈਂ ਕੁੱਟਾਂ ਚਟਨੀ, ਬਾਰੀ ਵਿੱਚ ਬੈਠ ਕੇ ਮੈਂ ਕੁੱਟਾਂ ਚਟਨੀ, ਅੱਜ ਪਤਾ ਲੱਗਾ ਉਮਰ ਇੱਥੇ ਕੱਟਣੀ, ਅੱਜ ਪਤਾ ਲੱਗਾ ਉਮਰ ਇੱਥੇ ਕੱਟਣੀ। ਹਾਏ ਜੱਟੀਏ ਮਰ ਜਾਏ ਜੱਟੀਏ, ਆਸ਼ਿਕਾਂ ਦੀਆਂ ਗੱਲਾਂ ਪੇਕੇ ਕਦੇ ਨਾ ਦੱਸੀਏ। ਹਾਏ ਜੱਟੀਏ ਮਰ ਜਾਏ ਜੱਟੀਏ, ਸਹੁਰਿਆਂ ਦੀਆਂ ਗੱਲਾਂ ਪੇਕੇ ਕਦੇ ਨਾ ਦੱਸੀਏ।